ਜ਼ਿਲ੍ਹਿਆਂ ਵਿੱਚ ਵੱਧ ਰਹੇ ਅਪਰਾਧਾਂ ਨੂੰ ਰੋਕਣ ਦੇ ਮਕਸਦ ਨਾਲ ਪਟਿਆਲਾ ਪੁਲਿਸ ਵੱਲੋਂ ਪਟਿਆਲਾ ਕੇਂਦਰੀ ਜੇਲ੍ਹ ਵਿੱਚ ਵੱਡੇ ਪੱਧਰ ਤੇ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਅਭਿਆਨ ਦੀ ਅਗਵਾਈ ਖੁਦ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਕੀਤੀ। ਮੌਕੇ ਤੇ ਪਹੁੰਚੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਜੇਲ੍ਹ ਅੰਦਰੋਂ ਕਿਸੇ ਵੀ ਤਰ੍ਹਾਂ ਦੇ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਲਈ ਪਟਿਆਲਾ ਪੁਲਿਸ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਅਭਿਆਨ ਚਲਾਏ ਜਾਂਦੇ ਰਹੇ ਹਨ। ਉਹਨਾਂ ਕਿਹਾ ਕਿ ਜੇਲ੍ਹ ਦੇ ਅੰਦਰੋਂ ਮੋਬਾਈਲ ਫੋਨ, ਨਸ਼ੀਲਾ ਸਮਾਨ ਜਾਂ ਹੋਰ ਕੋਈ ਵੀ ਗੈਰ ਕਾਨੂੰਨੀ ਚੀਜ਼ ਬਰਾਮਦ ਹੁੰਦੀ ਹੈ ਤਾਂ ਉਸ ਖਿਲਾਫ ਕਾਨੂੰਨ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾਵੇਗੀ। ਐਸਐਸਪੀ ਸ਼ਰਮਾ ਨੇ ਇਹ ਵੀ ਦੱਸਿਆ ਕਿ ਤਲਾਸ਼ੀ ਅਭਿਆਨ ਦੌਰਾਨ ਸਨਾਈਪਰ ਡੌਗਸ, ਮੈਟਲ ਡਿਟੈਕਟਰ ਅਤੇ ਹੋਰ ਆਧੁਨਿਕ ਉਪਕਰਨਾਂ ਦੀ ਮਦਦ ਲਈ ਗਈ ਤਾਂ ਜੋ ਜੇਲ੍ਹ ਅੰਦਰ ਸੁਰੱਖਿਆ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਪਟਿਆਲਾ ਪੁਲਿਸ ਵੱਲੋਂ ਚਲਾਇਆ ਗਿਆ ਇਹ ਤਲਾਸ਼ੀ ਅਭਿਆਨ ਅਪਰਾਧਾਂ ਤੇ ਕਾਬੂ ਪਾਉਣ ਅਤੇ ਜੇਲ੍ਹ ਪ੍ਰਬੰਧਨ ਨੂੰ ਹੋਰ ਮਜ਼ਬੂਤ ਬਣਾਉਣ ਵੱਲ ਇੱਕ ਅਹੰਕਾਰਪੂਰਕ ਕਦਮ ਮੰਨਿਆ ਜਾ ਰਿਹਾ ਹੈ।
ਮਾਨਯੋਗ ਡੀਜੀਪੀ ਪੰਜਾਬ ਦੀ ਜਿਹੜੀ zero tolerance against organised crime and gangsters ਦੀ ਜਿਹੜੀ ਪਾਲਿਸੀ, ਤਿੰਨੇ ਜੇਲ੍ਹਸ 'ਚ ਇੱਕ thorough cordon and search operation ਜਿਹੜਾ ਚਲਾਇਆ ਜਾਊਗਾ। ਇਹਦਾ ਮਕਸਦ ਜਿਹੜੇ ਕਿ ਗੈਂਗਸਟਰਸ ਜੇਲ੍ਹ ਦੇ ਅੰਦਰ ਨੇ, ਉਹਨਾਂ ਨੂੰ ਸਖਤਾਈ ਨਾਲ ਇਹ ਮੈਸੇਜ ਦੇਣਾ ਕਿ ਜੇਕਰ ਉਹ ਸੋਚਦੇ ਆ ਕਿ ਜੇਲ੍ਹ ਦੇ ਅੰਦਰ ਬੈਠੇ ਕਿਸੇ ਪ੍ਰਕਾਰ ਦੇ ਵੀ ਆਰਗੇਨਾਈਜ਼ਡ ਕ੍ਰਾਈਮ ਨੈਟਵਰਕ ਨੂੰ ਚਲਾ ਸਕਦੇ ਆ, ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਤੇ ਪਟਿਆਲਾ ਪੁਲਿਸ ਪੂਰੀ ਮੁਸਤੈਦੀ ਨਾਲ, ਸਨਿਫਰ ਡੌਗਸ ਦੇ ਨਾਲ, ਜੇਲ੍ਹ ਐਡਮਿਨਿਸਟ੍ਰੇਸ਼ਨ 'ਚ ਡੀਆਈਜੀ ਜੇਲ੍ਹਸ ਇੱਥੇ ਆਏ, ਜੇਲ੍ਹ ਸੁਪਰਡੈਂਟ ਧਾਲੀਵਾਲ ਸਾਹਿਬ ਇੱਥੇ ਨੇ, ਸੀਆਈਏ ਦੀ ਟੀਮਸ ਇੱਥੇ ਨੇ ਤੇ ਅਸੀਂ ਆਪਣੇ ਟੈਕਨੀਕਲ ਡਿਵਾਈਸਿਸ ਜਿਵੇਂ non linear junction detector, sniffer dogs ਵਗੈਰਾ, ਉਹ ਸਾਰੇ ਇੱਥੇ ਲੈ ਕੇ ਆਏ ਆ ਤੇ ਬੜੀ ਇੱਕ ਥੋਰੋ ਜਿਹੜੀ ਆ ਉਹ ਸਰਚ ਐਕਟੀਵਿਟੀ ਇੱਥੇ ਚਲਾਈ ਜਾਊ।
ਸਰ, ਜਿਸ ਤਰ੍ਹਾਂ ਕਿ ਪ੍ਰਿਜ਼ਨ ਐਕਟ ਹੈ, ਐਕਟ ਦੇ ਹਿਸਾਬ ਨਾਲ ਹੀ ਕਾਰਵਾਈ ਕੀਤੀ ਜਾਏਗੀ ਜਾਂ ਕੋਈ ਹੋਰ ਵੀ ਧਾਰਾ ਲਗਾ ਸਕਦੇ?
ਦੇਖੋ, ਜੇ ਤੇ ਕਿਸੇ ਕੰਟਰਾਬੈਂਡ ਦੀ ਬਰਾਮਦਗੀ ਹੋਈ ਤੇ ਫਿਰ ਐਨਡੀਪੀਐਸ ਐਕਟ ਦੀ ਵੀ ਧਾਰਾ ਲਗਾਈ ਜਾਊਗੀ ਤੇ ਜੇਕਰ ਕੋਈ ਇਲੈਕਟ੍ਰੋਨਿਕ ਡਿਵਾਈਸਿਸ, ਮੋਬਾਈਲ ਵਗੈਰਾ ਬਰਾਮਦ ਹੁੰਦੇ ਆ ਤੇ 52A prison act ਦਾ ਜਿਹੜਾ ਆ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਸਖਤਾਈ ਨਾਲ ਤੇ ਬੜੀ ਡੂੰਘਾਈ ਨਾਲ ਸਰਚ ਜਿਹੜੀ ਆ ਉਹ ਕੀਤੀ ਜਾਊਗੀ।
ਕਿੰਨੀ ਡਿਪਲੋਇਮੈਂਟ ਹੋਏਗੀ ਸਰ?
ਇੱਥੇ ਤਕਰੀਬਨ 100 150 ਮੁਲਾਜ਼ਮ ਆ ਜੀ ਤੇ ਐਸਪੀ ਸਿਟੀ ਕੁਲਵਿੰਦਰ ਜੀ, ਡੀਐਸਪੀ ਸਿਟੀ 2, ਮੈਂ ਆ ਤੇ ਜੇਲ੍ਹ ਪ੍ਰਸ਼ਾਸਨ ਦੀ ਆ।
ਸਰ, ਜਿਹੜੇ ਸੀਰੀਅਸ ਕ੍ਰਾਈਮ ਦੇ ਵਿੱਚ ਨੇ ਉਹਨਾਂ
ਸਰ, ਲੱਗਦਾ ਇਹ ਨੈਕਸਸ ਜਿਹੜਾ ਚੱਲ ਰਿਹਾ ਹੈਗਾ, ਕਈ ਵਾਰੀ ਸੁਰਖੀਆਂ ਵੀ ਬਣਦੀਆਂ ਨੇ ਕਿ ਜੇਲ੍ਹਾਂ ਤੋਂ ਨੈਕਸਸ ਚੱਲਦਾ ਹੁੰਦਾ ਹੈ, ਤੇ ਇਹਨੂੰ ਵੀ ਬ੍ਰੇਕ ਮਿਲੂਗੀ ਜੀ ਵੱਡੀ?
ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਵੀ ਪਟਿਆਲਾ ਪੁਲਿਸ ਨੇ ਬੜੀ ਸਰਗਰਮੀ ਨਾਲ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰਸ ਦੇ ਖਿਲਾਫ ਕੰਮ ਕੀਤਾ ਹੈ ਤੇ ਉਸੇ ਸਰਗਰਮੀ ਨਾਲ ਅਸੀਂ ਜੇਲ੍ਹ ਦੀ ਵੀ ਪੂਰੀ ਸਰਚ ਕਰਾਂਗੇ ਤੇ ਜੇਕਰ ਕੋਈ ਵੀ ਸ਼ੱਕੀ ਚੀਜ਼ ਜਾਂ ਵਸਤੂ ਮਿਲਦੀ ਹੈ ਤੇ ਜਾਬਤੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
Star News Punjabi TV ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.